ਤੇ ਜਿਹੜਾ ਬੰਦਾ ਇਹਦੀ ਚਟਣੀ ਖਾਂਦਾ ਸੀਜ਼ਨ ਦੇ ਵਿੱਚ, ਉਹਦੇ ਫਿਰ ਪਿੱਤੇ ਦੀ ਪੱਥਰੀ ਨਹੀਂ ਬਣਦੀ। ਤੇ ਉਹਦੀ ਦਵਾਈ ਬਣਾਉਣ ਲਈ ਹੀ ਇਹ ਲੈ ਕੇ ਚੱਲਾਂ ਮੈਂ।
ਆਹ ਵੈਦ ਰਣਜੋਧ ਸਿੰਘ ਸਾਡੇ, ਲਓ ਜੀ, ਸਾਡੇ ਇਲਾਕੇ 'ਚ ਆਏ ਆ ਦੋਨੇ ਦੇ ਵਿੱਚ। ਆਹ ਦੇਖ ਲਓ ਯਾਰ ਚਿੱਬੜ, ਵੀ ਚਿੱਬੜਾਂ ਨੂੰ ਤਰਸੇਂਗੀ ਛੱਡ ਕੇ ਦੇਸ ਦੋਨਾ। ਕਿਹੜਾ ਚਿੱਬੜ ਆ?
ਇਹ ਦੇਸੀ ਆ ਭਾਜੀ, ਇਹ ਮਿੱਠਾ ਹੀ ਆ।
ਇਹ ਮਿੱਠੇ ਵਾਲਾ ਆ।
ਇਹ ਚਟਣੀ ਵਾਲਾ ਚਿੱਬੜ।
ਠੀਕ, ਤੇ ਉੱਥੋਂ ਕਾਹਤੋਂ ਨਹੀਂ ਲੱਭੇ ਫੇ? ਐਨ ਕੀ ਕਰਨ ਆਏ?
ਉੱਥੇ ਫੇ ਇਹ ਹੁਣ ਸਪਰੇਆਂ ਸਪਰੂਆਂ ਨਹੀਂ ਕਰਦੇ ਹੈਗੇ, ਬਾਕੀ ਲੋਕਾਂ ਨੇ ਮੁਕਾ ਤੇ ਆ। ਇਹ ਤਾਂ ਉਹ ਗੱਲ ਹੋ ਗਈ, ਰੱਬ ਨੇ ਦਿੱਤੀਆਂ ਗਾਜਰਾਂ ਤੇ ਵਿੱਚੇ ਰੰਬਾ ਰੱਖ, ਆ ਰੰਬਾ ਰੱਖ ਕੇ ਵਿੱਚੇ ਦੇ ਦਿੱਤੀਆਂ।
ਵਿੱਚੇ ਰੰਬਾ ਰੱਖ। ਭਾਜੀ, ਚਿੱਬੜ ਆਪਣੇ ਕੋਲ ਕਿੰਨੇ ਕੁ ਸੀ?
ਚਿੱਬੜ ਤਾਂ ਬਹੁਤ ਹੈ ਜੀ, ਜਿੰਨੇ ਮਰਜ਼ੀ ਪੰਡਾ ਵੱਢ ਲਈਏ ਜੀ।
ਤੇ ਇਹ ਨਿਸ਼ਾਨੀ ਇਸ ਗੱਲ ਦੀ ਆ ਵੀ ਅਸੀਂ ਸਪਰੇਅ ਵਗੈਰਾ ਕੋਈ ਨਹੀਂ ਕੀਤੀ ਹੋਈ ਬੰਨਿਆਂ ਦੇ ਉੱਤੇ।
ਨਹੀਂ ਕਰ।
ਹੈ
ਜੀ ਬਿਲਕੁਲ ਬਿਲਕੁਲ ਸਹੀ। ਨਹੀਂ ਬਹੁਤ ਹੂੰ
ਜੇ ਸਾਡੇ ਉੱਥੇ ਹੁੰਦੇ ਤਾਂ ਸਾਨੂੰ ਏਡੇ 2 ਘੰਟੇ ਦਾ ਸਫ਼ਰ ਕਰਕੇ ਆਉਣ ਦੀ ਕੀ ਲੋੜ ਸੀ, ਜੇ ਹੁੰਦੇ।
ਸਹੀ ਕਿਹਾ, ਸਹੀ ਕਿਹਾ।
ਅੱਜ ਰੌਣਕਾਂ ਲਈਆਂ ਹੋਈਆਂ ਆਇਆ ਅਸੀਂ। ਆ ਮੇਰੇ ਪਿੱਛੇ ਬੰਦੇ ਦੇਖੋ, ਪਹਿਲਾਂ ਇਹ ਪਛਾਣ ਲਓ ਕੌਣ ਨੇ ਸਰਦਾਰ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਠੀਕ ਆ ਜੀ, ਸੋ PR Punjab ਦੇ ਉੱਤੇ ਤੁਹਾਡਾ ਸਵਾਗਤ ਆ ਤੇ ਸਵਾਗਤ ਕਰ ਰਹੇ ਨੇ ਜੀ ਜਾਜਾ ਵਲੌਗਰ ਜੀ। ਠੀਕ ਆ, ਸੋ ਬਾਈ ਹੁਣੀ ਅੱਜ ਆਏ ਆ ਸਾਡੇ ਕੋਲ।
ਕਿਆ ਬਾਤਾਂ ਜੀ, ਕਿਆ ਬਾਤਾਂ।
ਕਿਉਂ ਆਏ ਆ ਤੁਹਾਨੂੰ ਮੈਂ ਦੱਸਦਾ, ਹੋਰ ਕੌਣ ਕੌਣ ਆਇਆ। ਲੈ ਬੰਦੇ ਦੇਖ ਲਓ ਯਾਰ, ਆ ਵੈਦ ਰਣਜੋਧ ਸਿੰਘ ਸਾਡੇ, ਲਓ ਜੀ, ਸਾਡੇ ਇਲਾਕੇ 'ਚ ਆਏ ਆ ਦੋਨੇ ਦੇ ਵਿੱਚ। ਹੈਂ, ਆਉਣਾ ਪੈ ਗਿਆ ਫੇ।
ਹੋਰ ਹੋਰ ਭਾਜੀ ਲੈ, ਤੁਹਾਡੇ ਖਜ਼ਾਨਾ ਸੀਗਾ, ਅਸੀਂ ਵੀ ਆਉਣਾ ਹੀ ਸੀ।
ਹੈਂ, ਅੱਛਾ, ਲੈਣ ਕੀ ਆਏ ਆ? ਲੈਣ ਕੀ ਆਏ ਆ?
ਚਿੱਬੜ।
ਵਾਹ, ਆ ਦੇਖ ਲਓ ਯਾਰ ਚਿੱਬੜ, ਵੀ ਚਿੱਬੜਾਂ ਨੂੰ ਤਰਸੇਂਗੀ ਛੱਡ ਕੇ ਦੇਸ ਦੋਨਾ। ਇਹ ਆਪਾਂ ਇਦਾਂ ਕਰ ਲਈਏ।
ਛੱਡ ਕੇ ਦੇਸ ਨਕੋਦਰ।
ਹਾਂ, ਨਕੋਦਰ ਆਉਣਾ ਪੈ ਗਿਆ।
ਹਾਂ, ਚਿੱਬੜ ਲੈਣ ਆਏ ਆ ਕੱਪੜਿਆਂ ਤੋਂ ਬਾਹਰ ਹੋ ਕੇ। ਹੈ ਭਾਜੀ?
ਦੇਖੋ ਜੀ,
ਆਹੋ, ਕੱਪੜਿਆਂ ਤੋਂ ਬਾਹਰ ਹੋ ਗਏ ਫੇ।
ਕਮਾਲ ਆ,
ਤੇ ਭਾਜੀ Dalbir Singh maheru ਉਹ ਲੱਗੇ ਹੋਏ ਆ।
ਦੇਖੋ ਚਿੱਬੜ ਭਾਜੀ,
ਤੇ ਚਿੱਬੜ ਦੇਖੋ ਯਾਰ। ਹਾਂ ਭਾਜੀ, ਇਹ ਕਿਹੜਾ ਚਿੱਬੜ ਆ?
ਇਹ ਦੇਸੀ ਆ ਭਾਜੀ, ਇਹ ਆਪ ਹੀ ਉੱਗਦੇ ਜਿਹੜੇ।
ਆਪ ਹੀ ਉੱਗਦੇ ਆ, ਪਰ ਮੇਰੇ ਕਹਿਣ ਦਾ ਭਾਵ ਅਰਥ ਆ ਵੀ ਇਹ ਕਿਹੜਾ ਜਿਹੜਾ ਆਮ ਹੁੰਦਾ ਆ, ਵੀ ਜਿੱਦਾਂ ਕੌੜਾ ਆ ਜਾਂ ਕਿਹੜਾ ਆ ਇਹ?
ਹਾਂ, ਇਹ ਮਿੱਠਾ ਹੀ ਆ, ਇਹ ਚਟਣੀ ਵਾਲਾ ਚਿੱਬੜ, ਮਾਲਵੇ 'ਚ ਜਿਹਦੀ ਚਟਣੀ ਬਣਦੀ
ਇਹ ਮਿੱਠੇ ਵਾਲਾ ਆ। ਠੀਕ ਹੈ ਜੀ, ਇਹ ਚਟਨੀ ਆ। ਠੀਕ ਹੈ ਜੀ,
ਕਮਾਲ ਆ।
ਤੇ ਆ ਬਣਦੀ ਆਪਣੇ ਵੀ ਹੁੰਦੀ ਸੀਗੀ।
ਥੋੜੇ ਹੋਰ ਤੋੜਿਓ ਨਾਲ ਮਾੜਾ ਜਿਹਾ ਚਾਰ ਕੁ।
ਤੇ ਇੱਥੇ ਇੱਕ ਬੇਲ ਸੀਗੀ, ਉਹਨੂੰ ਉਹ ਤਾਂ ਬਹੁਤ ਭਰੀ ਹੋਈ ਸੀ।
ਅੱਛਾ, ਆਹ ਦੇਖੋ, ਤੋੜਿਓ।
ਆਹ ਦੇਖੋ,
ਆਪਾਂ ਦੱਸ ਹੀ ਦਈਏ ਚਿੱਬੜਾਂ ਦੇ ਬਾਰੇ ਜੇ ਹੁਣ ਅੱਜ ਲੱਗੇ ਹੀ ਆ। ਕਿਉਂ ਭਾਜੀ?
ਬਿਲਕੁਲ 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 ਬਿਲਕੁਲ।
ਇੱਧਰ ਅਮਨ ਭਾਜੀ ਵੀ ਵਿਚਾਰਾ ਗਰਮੀਓ ਗਰਮੀ ਹੋਇਆ। ਦੇਖੋ ਗਰਮੀ।
ਹੋਰ ਭਰਾਵਾ, ਮੈਂ
ਅੱਛਾ, ਭਾ ਪੱਖੇ ਥੱਲੇ ਬੈਠਾ ਗਰਮੀ ਮੰਨੀ ਜਾਂਦਾ।
ਗਰਮੀ ਮੈਂ ਬਹੁਤ ਮਹਿਸੂਸ ਕਰਦਾ। ਹੋਰ ਦੱਸੋ? ਮੈਂ ਕਿਹਾ ਗਰਮੀ ਬਹੁਤ ਮਹਿਸੂਸ ਕਰਦਾ ਮੈਂ।
ਮੈਂ ਕਿਹਾ ਜੀ ਕੰਢੀ ਦੇ ਇਲਾਕੇ ਤੋਂ ਆ ਕੇ ਇੱਧਰ ਗਰਮੀ ਮਹਿਸੂਸ ਹੋਣੀ ਆ ਤੁਹਾਨੂੰ। ਭਾਜੀ ਦਿਖਾ ਲਓ ਆ ਚਿੱਬੜ, ਲਾਗਿਓਂ ਦਿਖਾ ਲਓ ਜਰਾ।
ਕਿਆ ਬਾਤ, ਕਿਆ ਬਾਤ।
ਆਹਾ, ਕਿਆ ਬਾਤ ਹੈ ਜੀ, ਕਿਆ ਬਾਤ ਹੈ। ਚਿੱਬੜ ਦੇਖੋ,
ਉੱਦਾਂ ਵੈਸੇ ਚਿੱਬੜ ਦੀਆਂ ਕਿੰਨੀਆਂ ਕੁ ਕਿਸਮਾਂ ਹੁੰਦੀਆਂ? ਜਿਹੜਾ ਸਾਡੇ ਵੱਲ ਚਿੱਬੜ ਹੁੰਦਾ ਸੇਮ ਹੀ ਹੁੰਦਾ ਹੈ ਉਧਰ ਕੰਢੀ ਇਲਾਕੇ ਵੱਲ?
ਸੇਮ ਹੀ ਹੁੰਦਾ ਭਾਜੀ, ਸੇਮ ਹੀ ਹੁੰਦਾ, ਸੇਮ ਹੀ ਆ ਭਾਜੀ ਇਹ ਚਿੱਬੜ।
ਸੇਮ ਹੀ ਚਿੱਬੜ ਆ। ਤੇ ਉੱਥੋਂ ਕਾਹਤੋਂ ਨਹੀਂ ਲੱਭੇ ਫੇ? ਐਨ ਕੀ ਕਰਨ ਆਏ?
ਉੱਥੇ ਫੇ ਇਹ ਹੁਣ ਸਪਰੇਆਂ ਸਪਰੂਆਂ ਨਹੀਂ ਕਰਦੇ ਹੈਗੇ, ਬਾਕੀ ਲੋਕਾਂ ਨੇ ਮੁਕਾ ਤੇ ਆ।
ਹੂੰ ਹਾਂ
ਸਾਨੂੰ ਚਾਹੀਦੇ ਸੀ ਜ਼ਿਆਦੇ, ਥੋੜੀ ਇੱਕ ਦੋ ਬੇਲਾਂ ਚਾਰ ਬੇਲਾਂ ਤਾਂ ਲੱਭਦੀਆਂ ਸੀਗੀਆਂ।
ਹੂੰ ਹੂੰ
ਬਾਕੀ ਸਟੇਟਸ ਵੀ ਪਾਇਆ ਸੀਗਾ ਕਿਸੇ ਦਾ ਬਹੁਤਾ ਰਿਪਲਾਈ ਨਹੀਂ ਆਇਆ, ਭਾਵੇਂ ਉੱਥੇ ਵੀ ਸਾਡੇ ਇਲਾਕੇ 'ਚ ਕਿਸੇ ਦੇ ਹੋਣ, ਪਰ ਉਹ ਕਿਸੇ ਦਾ ਫਿਰ ਰਿਪਲਾਈ ਨਹੀਂ ਜਦੋਂ ਆਇਆ, ਫਿਰ ਤੁਹਾਡਾ ਰਿਪਲਾਈ ਆਇਆ ਸੀ, ਤੁਸੀਂ ਕਿਹਾ ਵੀ ਜਿੰਨੇ ਮਰਜ਼ੀ ਲੈ ਜਾਓ।
ਹੂੰ ਹੂੰ ਹੂੰ
ਇਹ ਤਾਂ ਉਹ ਗੱਲ ਹੋ ਗਈ, ਰੱਬ ਨੇ ਦਿੱਤੀਆਂ ਗਾਜਰਾਂ ਤੇ ਵਿੱਚੇ ਰੰਬਾ ਰੱਖ।
ਵਿੱਚੇ ਰੰਬਾ ਰੱਖ।
ਆਹ ਦੇਖੋ, ਆਹ ਰੰਬਾ ਰੱਖ ਕੇ ਵਿੱਚੇ ਦੇ ਦਿੱਤੀਆਂ।
ਲਓ ਜੀ।
ਭਾਜੀ, ਚਿੱਬੜ ਆਪਣੇ ਕੋ ਕਿੰਨੇ ਕੁ ਸੀ?
ਚਿੱਬੜ ਤਾਂ ਬਹੁਤ ਹੈ ਜੀ, ਜਿੰਨੇ ਮਰਜ਼ੀ ਪੰਡਾ ਵੱਢ ਲਈਏ ਜੀ।
ਤੇ ਇਹ ਨਿਸ਼ਾਨੀ ਇਸ ਗੱਲ ਦੀ ਆ ਵੀ ਅਸੀਂ ਸਪਰੇਅ ਵਗੈਰਾ
ਨਹੀਂ ਕਰ
ਹਾਂਜੀ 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 ਹਾਂਜੀ
ਕੋਈ ਨਹੀਂ ਕੀਤੀ ਹੋਈ ਬੰਨਿਆਂ ਦੇ ਉੱਤੇ, ਹੈ
ਜੀ, ਬਿਲਕੁਲ ਬਿਲਕੁਲ
ਬਿਲਕੁਲ।
ਆਲੇ ਦੁਆਲੇ ਜਾਂ ਖੇਤਾਂ 'ਚ।
ਸਹੀ ਗੱਲ ਹੈ,
ਕਿਉਂ ਬਾਈ?
ਹਾਂਜੀ ਹਾਂਜੀ
ਬਿਲਕੁਲ ਸਹੀ ਗੱਲ ਕਹੀ ਤੁਸੀਂ।
ਇਹ ਬੰਨੇ ਉਹ ਦੂਰੋਂ ਹੀ 3 ਕਿੱਲੇ ਦੀ ਬਾਟ ਤੋਂ ਹੀ ਬੰਨਾ ਦੀਦਾ ਸੀ ਵੀ ਚਿੱਬੜ ਭਰੇ ਪਏ ਆ।
ਜ਼ਿਆਦਾ ਭਾਜੀ ਕੁਝ ਪੁੱਛਣ ਲੱਗੇ ਸੀ ਉਦੋਂ, ਗੱਲ ਵਿੱਚ ਰਹਿ ਗਈ, ਉਹ ਗੱਲ ਕਰਿਓ।
ਮੇਰੇ ਤਾਂ ਇਹੀ ਕੁਐਸਚਨ ਸੀਗਾ ਜਿਹੜਾ ਤੁਸੀਂ ਵੈਸੇ ਪੁੱਛ ਵੀ ਲਿਆ ਉਹ, ਕਿ ਵੀ ਉਧਰੋਂ ਕਿਉਂ ਨਹੀਂ ਮਿਲੇ ਇਹ ਚਿੱਬੜ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚੋਂ, ਜਿਹੜੇ ਆਪਾਂ ਇੱਧਰ ਨਕੋਦਰ ਵੱਲਾਂ ਆਏ ਆ
ਹਾਂ ਹਾਂ ਹਾਂ
ਹੂੰ
ਲੈਣ ਇਹ ਚਿੱਬੜ।
ਹਾਂ
ਤੇ ਉਹ ਤਾਂ ਤੁਹਾਡਾ ਆਨਸਰ ਦੇਤਾ ਭਰਾ ਜੀ ਹੁਣਾਂ ਨੇ, ਠੀਕ ਆ।
ਹਾਂ।
ਉਹਦਾ ਜਿਹੜੀ ਤੁਸੀਂ ਗੱਲ ਕਰ ਰਹੇ ਸੀਗੇ, ਹੋਰ ਮੇਰੇ ਦਿਮਾਗ 'ਚ ਗੱਲ ਆਈ ਸੀਗੀ ਸਪਰੇਆਂ ਦੀ।
ਹੂੰ
ਤੇ ਇੱਧਰ ਆ ਕੇ ਮੈਂ ਇਸ ਪਿੰਡ ਦੇ ਵਿੱਚ, ਮਹੇੜੂ ਪਿੰਡ ਆ ਇਹ, ਨਕੋਦਰ ਜ਼ਿਲ੍ਹਾ ਭਾਜੀ ਇਹ,
ਹੂੰ
ਨਕੋਦਰ ਦੇ ਲਾਗੇ ਆ, ਜ਼ਿਲ੍ਹਾ ਜਲੰਧਰ ਆ।
ਹਾਂਜੀ ਹਾਂਜੀ। ਨਕੋਦਰ ਤਹਿਸੀਲ।
ਠੀਕ ਆ। ਤੇ ਇੱਧਰ ਮੈਂ ਦੇਖਿਆ ਵੀ ਕਿਸੇ ਵੀ ਚੀਜ਼ ਨੂੰ ਬਜ਼ੁਰਗ ਸਪਰੇਅ ਨਹੀਂ ਕਰਦੇ।
ਹੂੰ
ਹੂੰ
ਉਹਨਾਂ ਨੇ ਬਹੁਤ ਵਧੀਆ ਨੈਚੁਰਲ ਤਰੀਕੇ ਦਿਖਾਏ ਆ, ਚਾਹੇ ਉਹ ਪਾਥੀਆਂ ਹੋਣ ਜਾਂ ਕੁਝ ਵੀ ਹੋਵੇ, ਜਾਂ ਸਵਾਹ ਹੋਵੇ ਜਾਂ ਚੂਨੇ ਦਾ ਪਾਣੀ ਹੋਵੇ, ਤੇ ਬਹੁਤ ਵਧੀਆ।
ਹਾਂ, ਲੱਸੀ
ਤੇ ਉਹਦੇ ਕਰਕੇ ਜਿਹੜੇ ਆ ਚਿੱਬੜਾਂ ਬਾਰੇ ਅਸੀਂ ਗੱਲ ਕਰ ਰਹੇ ਆ ਨਾ ਸਾਹਮਣੇ, ਇਹ ਬਚੇ ਪਏ ਇੱਥੇ।
ਬਿਲਕੁਲ।
ਤੇ ਬਹੁਤ ਹੀ ਇੱਕ ਵਧੀਆ ਮਤਲਬ ਕਿ ਇਨੀਸ਼ੀਏਟਿਵ ਆ ਤੁਹਾਡਾ ਇਹ।
ਕੁਆਲਿਟੀ ਦੇਖੋ ਨਾ, ਕੁਆਲਿਟੀ ਬੜੀ ਜ਼ਬਰਦਸਤ ਆ।
ਹਾਂਜੀ, ਦੋ ਤਾਂ ਕਹਿੰਦਾ ਚਿੱਬੜ ਆਪਣੇ ਕੋਲ, ਇੱਕ ਛੋਟਾ ਇੱਕ ਵੱਡਾ ਜੀ।
ਜੀ
ਹੂੰ,
ਹਾਂਜੀ ਹਾਂਜੀ।
ਚੰਗੀ ਕੁਆਲਿਟੀ ਆ।
ਬਹੁਤ ਵਧੀਆ ਕੁਆਲਿਟੀ
ਅੱਛਾ, ਇਹ ਤਾਂ ਹੋ ਗਈਆਂ ਗੱਲਾਂ।
ਜੀ,
ਜੀ।
ਵੈਦ ਜੀ, ਇਹਦੀ ਚਟਣੀ ਖਾਣ ਜਾਂ ਚਿੱਬੜਾਂ ਨੂੰ ਵੈਸੇ ਖਾਣ ਦੇ ਫਾਇਦੇ ਕੀ ਕੀ ਹੁੰਦੇ ਆ? ਮੈਂ ਕਹਿੰਦਾ ਹੁਣ ਫਿਰ ਵੀਡੀਓ ਬਣਾਉਣ ਹੀ ਲੱਗੇ ਆ, ਏਡੀ ਧੁੱਪੇ ਖੜ ਕੇ 2 ਵਜੇ, ਤੇ ਦੱਸ ਹੀ ਦਈਏ ਮਾੜਾ ਜਿਹਾ। ਵੈਦਾਂ ਤੋਂ ਪੁੱਛ ਰਹੀ ਆ, ਅਸੀਂ ਤਾਂ ਲੱਗੇ ਹੀ ਰਹਿੰਦੇ ਆ ਦੱਸਣਾ। ਕਿਉਂ ਭਾਜੀ?
ਭਾਜੀ ਪਿੱਤੇ ਦੀ ਪੱਥਰੀ ਨਹੀਂ ਬਣਨ ਦਿੰਦਾ ਇਹ, ਜੇ ਚਟਣੀ ਇਹਦੀ ਖਾਈਏ।
ਹੂੰ
ਓਕੇ।
ਸਭ ਤੋਂ ਵੱਡੀ ਚੀਜ਼ ਹੈ ਇਹਦੀ, ਇਹ ਤੋਂ ਪਰੇ ਤਾਂ ਹੋਰ ਕੀ ਹੁਣ ਮੈਂ ਕਵਾਂ।
ਹੂੰ
ਇਹ ਵਿਸਾਰ ਦਿੱਤਾ ਲੋਕਾਂ ਨੇ, ਤੇ ਜਿਹੜਾ ਬੰਦਾ ਇਹਦੀ ਚਟਣੀ ਖਾਂਦਾ ਸੀਜ਼ਨ ਦੇ ਵਿੱਚ, ਉਹਦੇ ਫਿਰ ਪਿੱਤੇ ਦੀ ਪੱਥਰੀ ਨਹੀਂ ਬਣਦੀ।
ਹੂੰ
ਤੇ ਉਹਦੀ ਦਵਾਈ ਬਣਾਉਣ ਲਈ ਹੀ ਇਹ ਲੈ ਕੇ ਚੱਲਾਂ ਮੈਂ ਪਿੱਤੇ ਦੀ ਪੱਥਰੀ ਵਾਸਤੇ।
ਅੱਛਾ।
ਇਹ ਗੁਰੂ ਜੀ ਵੱਲੋਂ ਹੁਕਮ ਹੋਇਆ ਸੀਗਾ,
ਹੂੰ
ਅੱਛਾ ਜੀ।
ਜਿਹੜੇ ਨਾੜੀ ਪ੍ਰੀਖਿਆ ਜਿਹਨਾਂ ਤੋਂ ਮੈਂ ਸਿੱਖੀ ਆ ਨਾ, ਗੁਰੂ ਜੀ ਆ ਨਾੜੀ ਵੈਦ ਅਜੀਤ ਸਿੰਘ ਯਾਦਵ ਜੀ ਕਰਨਾਲ ਤੋਂ, ਉਹਨਾਂ ਨਾਲ ਗੱਲਬਾਤ ਹੁੰਦੀ ਸੀ।
ਹੂੰ ਹੂੰ ਜੀ,
ਉਹ ਕਹਿੰਦੇ ਸੀਗੇ ਵੀ ਅਗਰ ਤੈਨੂੰ ਇਹ ਮਿਲਦੇ ਆ ਕਿਤੇ ਤੇ ਇਕੱਠਾ ਕਰਕੇ ਤਾਂ ਇਹਦੀ ਐਕਸਟ੍ਰੈਕਟ ਕੱਢਣਾ ਇਹਦਾ।
ਓਕੇ,
ਉਹ ਕਹਿੰਦੇ ਕੱਢ ਕੇ ਸਾਨੂੰ ਭੇਜ।
ਵਾਹ।
ਤੇ ਇਸ ਲਈ ਭਾਜੀ ਇਹ ਜਿਹੜਾ ਆ ਅੱਜ ਇਕੱਠੇ ਕਰਨ ਆਏ ਆ ਇੱਥੇ। ਬਾਕੀ ਉਹਨਾਂ ਨੇ ਫਿਰ ਜਦੋਂ ਬਣਾਉਣੀ ਆ ਫਿਰ ਸਾਨੂੰ ਸਿਖਾਉਣਗੇ ਵੀ ਕਿੱਦਾਂ ਬਣਾਉਣੀ ਆ।
ਅੱਗੇ ਤਾਂ ਆਪਾਂ ਆਪ ਹੀ ਏਦਾਂ ਖੇਤਾਂ ਨੂੰ ਗਏ ਬਾਹਰ ਇੱਧਰ, ਹਨਾ, ਬੰਦਾ ਖਾ ਲੈਂਦਾ
ਮੈਂ ਕਿਹਾ ਜੀ
ਹੋਰ
ਹੁੰਦਾ ਸੀ
ਚਿੱਬੜ ਲੱਭਦੇ ਫਿਰਦੇ ਹੁੰਦੇ ਸੀ ਜੀ ਉੱਦਾਂ ਖਾਣ ਨੂੰ, ਪੱਕੇ ਪੱਕੇ
ਖਾਣ ਨੂੰ,
ਪਿੱਤੇ
ਤੋੜੀਏ ਕਹਿਣਾ ਜੀ, ਆਮ ਹੀ
ਆਪਾਂ ਖਾਂਦੇ
ਦੀ ਪੱਥਰੀ ਵੀ ਨਹੀਂ ਸੀ,
ਖੇਤਾਂ ਚ ਹੁੰਦੇ ਸੀ।
ਰਹੇ ਆ।
ਪਿੱਤੇ ਦੀ ਪੱਥਰੀ ਵੀ ਨਹੀਂ ਸੀ ਕਿਸੇ ਦੀ।
ਹਾਂ, ਅੱਛਾ,
ਇਹ ਵੀ ਦੇਖੋ ਨਾ, ਇਹ ਤਾਂ ਹੁਣ ਤੋਂ ਹੁਣੀ ਸੁਣੀਆਂ ਤੁਸੀਂ,
ਹਾਂ
ਮੈਂ ਕਿਹਾ ਕੋਈ ਦਵਾਈ ਨਹੀਂ ਸੀ ਖਾਂਦਾ ਜੀ।
ਤੁਸੀਂ ਸੁਣਿਆ ਹੀ ਨਹੀਂ ਹੋਣਾ ਪਿੱਤੇ ਦੀ ਪੱਥਰੀ ਵੀ ਹੁੰਦੀ ਆ।
ਨਹੀਂ, ਕਿਸੇ ਦਿਨ ਸੁਣਿਆ ਨਹੀਂ ਸੀ, ਕਦੇ ਬਿਮਾਰ ਵੀ ਨਹੀਂ ਸੀ ਹੁੰਦਾ ਕੋਈ ਜੀ।
ਲੈ ਦੇਖ ਲਓ, ਤੁਹਾਡੇ ਸਾਹਮਣੇ ਹੀ ਆ, ਅਸੀਂ ਤਾਂ ਹੁਣ ਦੀ ਪੀੜ੍ਹੀ ਆ, ਬਜ਼ੁਰਗ ਤੁਹਾਡੇ ਸਾਹਮਣੇ ਹੀ ਆ।
ਵੈਸੇ ਮੈਂ ਗੱਲ ਦੱਸਣਾ ਚਾਹੁੰਦਾ, ਆਪਣੇ ਸਾਰੇ ਦਰਸ਼ਕਾਂ ਨੂੰ ਵੀ ਗੱਲ ਦੱਸਣਾ ਚਾਹੁੰਦਾ, ਜਦੋਂ ਦੀ ਆਪਾਂ ਹੋਸ਼ ਸੰਭਾਲੀ ਆ, ਮੇਰੀ ਉਮਰ ਹੋ ਗਈ ਭਾਜੀ 42 ਸਾਲ ਦੇ ਕਰੀਬ, ਜਦੋਂ ਦੀ ਹੋਸ਼ ਸੰਭਾਲੀ ਆ ਨਾ, ਆਪਾਂ ਖੇਤਾਂ ਦੇ ਵਿੱਚ ਇਹ ਬਹੁਤ ਦੇਖੇ ਆਪਣੇ,
ਜੀ,
ਹੂੰ
ਠੀਕ ਹੈ ਜੀ।
ਹੂੰ
ਪਰ ਆਪਾਂ ਕਦੀ ਇਹਨੂੰ ਖਾਧਾ ਨਹੀਂ। ਹੋ ਸਕਦਾ ਹੈ ਕਿ ਸਾਡੇ ਟਾਈਮ ਤੋਂ, ਜਿੱਦਾਂ ਸਾਡੇ ਸਮੇਂ ਤੋਂ ਇਹ ਨੈਰੇਟਿਵ ਜਿਹਾ ਬਣ ਗਿਆ, ਇਹ ਗੱਲ ਬਣ ਗਈ ਕਿ ਇਹ ਚੀਜ਼ਾਂ ਚੰਗੀਆਂ ਨਹੀਂ ਹੈਗੀਆਂ ਜੀ।
ਹਾਂਜੀ ਹਾਂਜੀ ਹਾਂਜੀ
ਸਾਡੇ ਵਾਰੀ ਹੋਰ ਆਪਸ਼ਨ ਆ ਗਈਆਂ ਫਾਲਤੂ, ਜਿੱਦਾਂ ਹੌਟ ਡੌਗ ਵਗੈਰਾ ਆਉਣ ਲੱਗ ਪਏ ਭਾਜੀ ਮਾਰਕੀਟ ਦੇ ਵਿੱਚ, ਬਰਗਰ, ਪੀਜ਼ੇ ਤਾਂ ਚਲੋ ਆਪਾਂ ਨੂੰ
ਬਰਗਰ, ਪੀਜ਼ੇ,
ਉਹ ਪੈਟੀਆਂ ਜੀਆਂ ਆ ਗਈਆਂ, ਸਮੋਸੇ।
ਬਹੁਤ ਚਿਰ ਬਾਅਦ ਪਤਾ ਲੱਗਾ। ਹਾਂ, ਤੇ ਇਹਨਾਂ ਚੀਜ਼ਾਂ ਤੋਂ ਦੂਰ ਕਰਤਾ ਗਿਆ ਸਾਨੂੰ।
ਹਾਂਜੀ।
ਬਿਲਕੁਲ।
ਤੇ ਸਾਡੇ ਬਜ਼ੁਰਗ ਕਹਿੰਦੇ ਹੁੰਦੇ ਸੀ ਇਹ ਤਾਂ ਆਪਾਂ ਖਾਂਦੇ ਹੁੰਦੇ ਸੀਗੇ, ਤੇ ਆਪਾਂ ਪਤਾ ਕੀ ਕਰਨਾ, ਆਪਾਂ ਕਹਿਣਾ ਯਾਰ ਕੀ ਖਾਂਦੇ ਹੁੰਦੇ ਸੀ ਇਹ ਬਕਵਾਸ। ਸਾਡੇ ਦਿਮਾਗ ਦੇ ਵਿੱਚ ਇਦਾਂ ਦੀ ਚੀਜ਼ ਵਾੜਤੀ ਗਈ।
ਉਹ ਕੰਡੀਸ਼ਨਿੰਗ ਇਦਾਂ ਦੀ ਕਰਤੀ ਨਾ।
ਹਾਂ, ਦੇਖ ਲਓ।
ਕੰਡੀਸ਼ਨਿੰਗ ਹੋ ਗਈ।
ਤੇ ਬਹੁਤ ਵਧੀਆ ਤੁਹਾਡਾ ਉਪਰਾਲਾ ਆ ਇਹ, ਤੁਸੀਂ ਬਹੁਤ ਵਧੀਆ ਇਨੀਸ਼ੀਏਟਿਵ ਲੈ ਰਹੇ ਹੋ ਇਹ ਚੀਜ਼ ਦਾ।
ਵਾਹ। ਤੇ ਹੁਣ ਆਪਾਂ ਇਹ ਲੱਭਦੀਆਂ ਨਹੀਂ ਚੀਜ਼ਾਂ ਹੈ।
ਤੁਹਾਨੂੰ ਹੋਰ ਵੀ ਚੀਜ਼ ਦਿਖਾ ਦਿੱਤੀ, ਨਾਲ ਹੀ ਪੱਠੇ 'ਚ ਆਪਣੀ ਬੀਜੀ ਹੋਈ ਆ ਜੀ, ਉਹ ਵੀ ਦੇਖੋ ਜੀ, ਜਿਹਦੇ ਵਿੱਚ
ਹੂੰ ਹੂੰ
ਹੁਣ ਤਾਂ
ਤਾਂ ਦਲਾ ਚਲਾਈ ਬਹੁਤ ਵਧੀਆ ਜੀ, ਉਹ ਸਾਗ ਵਾਸਤੇ।
ਉਹ ਦੇ ਲਿਆ ਉਧਰ ਵੀ ਤੁਹਾਡੇ।
ਹਾਂਜੀ, ਉੱਥੇ ਖੂਹ ਤੇ ਵੇਖਾ, ਇੱਥੇ ਖੇਤ 'ਚ ਤੁਹਾਨੂੰ ਦਿਖਾ ਦੇ ਬਿਨਾਂ ਖਾਦਾਂ ਤੋਂ ਜੀ।
ਬਾਕੀ ਫੁੱਟਾਂ ਨਹੀਂ ਹੁਣ ਲੱਭਦੀਆਂ ਭਾਜੀ।
ਹੂੰ
ਫੁੱਟਾਂ ਜਿਹੜੀਆਂ ਐਡੀ ਕੁ ਹੋ ਜਾਂਦੀ ਉਹ ਫੁੱਟ, ਤੇ ਫਿੱਕੀਆਂ ਹੁੰਦੀਆਂ ਖਾਣ 'ਚ।
ਹੂੰ।
ਉਹ ਲਾਈ ਸੀ ਆਪਾਂ ਹੁਣ ਵਿਛਗਾ ਜੀ।
ਹਾਂ, ਉਹ ਇਹਦੀਆਂ ਭੈਣਾਂ ਭਰਾਵਾਂ ਹੀ ਆ ਸਾਰੇ ਖਰਬੂਜੇ ਹਦਵਾਣਿਆਂ ਦੇ।
ਹਾਂਜੀ ਹਾਂਜੀ, ਬਹੁਤ ਵਧੀਆ ਚੀਜ਼ ਆ ਉਹ ਜੀ।
ਉਸਨੇ ਕੋਈ ਚੀਜ਼ ਦਿੱਤੀ ਆ, ਉਹ ਐਵੇਂ ਨਹੀਂ ਦਿੱਤੀ ਹੈਗੀ, ਉਹਦੇ ਵਿੱਚ ਕੋਈ ਨਾ ਕੋਈ ਤਾਂ ਲੌਜੀਕ ਹੈਗਾ, ਰੀਜ਼ਨ ਹੈਗਾ ਇਹਦੇ
ਹਾਂਜੀ ਹਾਂਜੀ,
ਇੱਕ ਸਮੇਂ ਤੇ ਕੁਦਰਤ ਆਪੇ ਚੀਜ਼ ਦੇ ਦਿੰਦੀ ਆ,
ਵਿੱਚ।
ਬਸ ਬਸ,
ਜੀ।
ਫਲ ਵੀ, ਹੋਰ ਚੀਜ਼ਾਂ ਹੈ। ਤਾਂ ਭਾਜੀ ਇਹ ਰੁੱਤ ਦਾ ਹੀ ਫਲ ਆ ਨਾ ਆਹ।
ਫਲ ਆ ਜੀ, ਫਲ ਆ ਜੀ, ਬਹੁਤ ਵਧੀਆ ਫਲ ਆ ਜੀ।
ਕਿਉਂ ਬਾਈ? ਹਾਂ, ਰੁੱਤ ਦਾ ਫਲ ਆ।
ਕੁਦਰਤੀ ਆ। ਦੇਖ ਲਓ ਮਿੱਟੀ ਕਿੱਡੀ ਜ਼ਬਰਦਸਤ ਚੀਜ਼ ਆ, ਇਹ ਬੀਜ ਸੰਭਾਲ ਲੈਂਦੀ ਆ।
ਹੂੰ
ਹੂੰ।
ਤੇ ਸਿਆਲਾਂ 'ਚ ਵੀ ਮੀਂਹ ਪੈਂਦਾ, ਕਿੰਨੇ ਮੀਂਹ ਪੈਂਦੇ ਪਿੱਛੇ ਅੱਗੇ, ਪਰ ਇਹ ਜਦੋਂ ਸਮਾਂ
ਗਲਦਾ ਨੀ ਗਾ, ਫੇਰ ਦੁਬਾਰਾ ਹੋ ਜਾਂਦਾ।
ਧੁੱਪਾਂ ਧੁੱਪਾਂ
ਆਉਂਦਾ ਉਦੋਂ ਹੀ ਆ। ਕੋਈ ਰਿੱਝਦਾ ਨਹੀਂ, ਕੋਈ ਖਿੱਲ ਨਹੀਂ ਬਣਦੀ ਇਹਦੇ ਬੀਜ ਦੀ।
ਹੂੰ
ਹਾਂਜੀ ਹਾਂਜੀ
ਇਹ ਮਿੱਟੀ ਸੰਭਾਲ ਕੇ ਰੱਖਦੀ ਆ, ਸਮੇਂ ਤੇ ਜਦੋਂ ਇਹਦਾ ਸਮਾਂ ਆਉਂਦਾ ਉਦੋਂ ਹੀ ਉੱਗ ਪੈਂਦਾ ਇਹ।
ਉਦੋਂ ਇਹ ਚੀਜ਼ਾਂ ਆਪੇ ਉੱਗ ਪੈਣੀਆਂ ਹੈ।
ਹਾਂਜੀ,
ਹੁਣ ਇਹ ਕਿਹੜਾ ਬੀਜਦਾ ਨਹੀਂ ਆਪਾਂ, ਹੁਣ ਕਿਹੜਾ ਇਹ ਬੀਜਣੇ ਆ ਚਿੱਬੜ, ਇਹ ਅਗਲੇ ਸਾਲ ਇੱਥੇ ਹੀ ਫੇਰ ਉੱਗੇ ਹੋਣੇ,
ਤੇ ਬੰਦਾ ਕਹਿੰਦਾ ਇਹ ਸਿਰਦਰਦੀ, ਬੰਦੇ ਨੇ ਸਿਰਦਰਦੀ ਕਿਹਾ ਇਹਨੂੰ। ਹਾਂ ਹਾਂ, ਆਪ ਹੀ ਉੱਗ ਜਾਣੇ।
ਹੂੰ
ਨਜ਼ਾਰਾ ਨਜ਼ਾਰਾ।
ਆਪ ਹੀ ਉੱਗੇ ਹੋਣੇ।
ਇਹ ਬਸ ਇਹ ਆ ਕਿ ਦਖਲ ਨਹੀਂ ਨਾ ਜਦੋਂ ਤੱਕ ਬੰਦੇ ਨੇ ਦਿੱਤੀ, ਰੇਹ ਸਪਰੇਅ ਨਹੀਂ ਕੀਤੀ, ਇਹ ਆਪੇ ਹੀ ਫਿਰ ਆਪੇ ਹੀ ਉੱਗ ਜਾਂਦੇ ਆ ਇਹ।
ਹੂੰ। ਹਾਂ,
ਬਿਲਕੁਲ।
ਜੇ
ਤੇ
ਨਹੀਂ ਬਹੁਤ ਵਧੀਆ।
ਸਾਡੇ ਉੱਥੇ ਹੁੰਦੇ
ਆਪਾਂ ਜੀ।
ਹੂੰ,
ਤਾਂ ਸਾਨੂੰ ਏਡੇ 2 ਘੰਟੇ ਦਾ ਸਫ਼ਰ ਕਰਕੇ ਆਉਣ ਦੀ ਕੀ ਲੋੜ ਸੀ ਜੇ ਹੁੰਦੇ।
ਸਹੀ ਕਿਹਾ, ਸਹੀ ਕਿਹਾ।
ਚਲੋ ਸਾਡਾ ਇਤਫਾਕ ਬਣਿਆ ਚਿੱਬੜਾਂ ਕਰਕੇ ਮੇਲ ਹੋਏ, ਦੇਖੋ ਕੈਸੇ ਦਰਸ਼ਨ ਹੋਏ ਆ, ਉਹ ਵੱਖਰੀ ਗੱਲ ਆ। ਪਰ ਇੱਕ
110 15 ਕਿਲੋਮੀਟਰ ਦਾ ਵਾਟ ਹੈ ਇਹਨਾਂ ਦੀ।
ਹਾਂਜੀ ਹਾਂਜੀ,
ਜੀ ਜੀ, ਬਿਲਕੁਲ
ਹੈ
ਤਾਂ ਕਹਿਣਾ ਕੀ ਲੈ ਕੇ ਆਏ, ਕਹਿਣਾ ਚਿੱਬੜ।
ਬਿਲਕੁਲ। ਨਹੀਂ ਆਪਾਂ ਨਹੀਂ ਜੀ, ਚਿੱਬੜ ਨਹੀਂ।
ਨਾ ਹੀ ਚਿੱਬੜ ਆ ਜੀ, ਹੈ ਬਹੁਤ ਬਰਕਤ।
ਬਹੁਤ ਜ਼ਬਰਦਸਤ ਚੀਜ਼ ਆ ਬਈ।
ਦੇਖੋ ਜੀ, ਆਪਾਂ ਜਿਹਨੂੰ ਕਹੀ ਜਾਵੇ ਨਾ, ਇਹਨੂੰ ਕਿਹਾ ਜਾਵੇ ਕਿ ਲਿਵਰ ਨੂੰ ਜਾਂ ਸਿਹਤ ਨੂੰ ਠੀਕ
ਹਾਂ ਮਹਾਰਾਜ ਅੰਮ੍ਰਿਤ ਆ।
ਹਾਂਜੀ ਹਾਂਜੀ ਹਾਂਜੀ, ਦਵਾਈ ਖਜ਼ਾਨਾ
ਰੱਖਣ ਵਾਲੀ ਦਵਾਈ ਲੈ ਕੇ ਆਏ, ਫੇਰ ਦੇਖਿਓ।
ਮੈਂ ਕਿਹਾ ਜੀ ਅੰਮ੍ਰਿਤ ਅੰਮ੍ਰਿਤ।
ਜੀ, ਖਜ਼ਾਨਾ ਸਿਹਤ ਦਾ ਜੀ।
ਬਿਲਕੁਲ।
ਹਾਂਜੀ,
ਉੱਦਾਂ ਭਾਜੀ ਇੱਕ ਗੱਲ ਦੱਸੋ ਵੈਸੇ, ਇਹਦਾ ਤੁਸੀਂ ਸੱਤ ਕੱਢਣਾ, ਐਕਸਟ੍ਰੈਕਟ ਕੱਢਣਾ ਹੈ ਨਾ, ਉਹਦੇ ਕੀ ਕੀ ਬੈਨੀਫਿਟ ਆ, ਮੋਟੇ ਮੋਟੇ ਦੱਸਿਓ
ਹਾਂਜੀ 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 ਭਾਜੀ, ਜਦੋਂ ਖਾਰ ਬਣਦੀ ਆ ਨਾ, ਇਹਨੂੰ ਖਾਰ ਕਹਿੰਦੇ ਆ।
ਜੀ। ਬਿਲਕੁਲ
ਇਹਦੀ ਖਾਰ ਬਣਨੀ ਆ, ਸਵਾਹ ਪਹਿਲਾਂ ਸੁਕਾਉਣੇ ਆ, ਇਹ ਕੱਟ ਲੈਣੇ, ਸੁਕਾ ਲੈਣੇ, ਫਿਰ ਅੱਗ ਦੇ ਦੇਣੀ ਇਹਨੂੰ ਸਾਫ਼ ਭਾਂਡੇ 'ਚ ਪਾ ਕੇ।
ਠੀਕ ਆ, ਠੀਕ ਆ, ਓਕੇ,
ਇਹ ਜਿਹੜੀ ਸਵਾਹ ਬਣ ਗਈ ਉਹਨੂੰ ਫਿਰ ਜਿਹੜਾ ਆ 7 ਵਾਰੀ ਨਿਤਾਰ ਲੈਣਾ, ਤਾਂ ਫਿਰ 8 ਤਹਿ ਕੱਪੜੇ ਦੀ ਕਰਕੇ ਪੁਣ ਲੈਣਾ, ਫਿਰ ਉਹਨੂੰ ਅੱਗ ਤੇ ਚੜਾਉਣਾ, ਇੱਕ ਵਿਧੀ ਆ।
ਠੀਕ ਆ, ਠੀਕ ਆ,
ਫਿਰ ਪਾਣੀ ਉੱਡ ਜਾਣਾ ਤੇ ਚਿੱਟੇ ਰੰਗ ਦੀ ਖਾਰ ਨਿਕਲ ਜਾਣੀ ਇਹ ਚੋਂ, ਐਕਸਟ੍ਰੈਕਟ ਨਿਕਲ ਗਿਆ।
ਠੀਕ, ਠੀਕ ਆ।
ਉਹ ਕੁਆਂਟਲਾਂ ਚੋਂ ਇੰਨਾ ਕੀ ਨਿਕਲਣਾ, ਤੇ ਉਹ ਜਿਹੜਾ ਨਿਕਲਿਆ ਖਾਰ ਨਿਕਲੀ ਆ, ਫਿਰ ਉਹਦੀ ਰੱਤੀਆਂ 'ਚ ਡੋਜ਼ ਬਣਨੀ।
ਹੂੰ, ਬੱਲੇ ਬੱਲੇ।
ਜਿਹੜੀ ਰੱਤੀ ਆਪਾਂ ਉੱਥੇ ਕੰਢੀ ਦੇ ਇਲਾਕੇ 'ਚੋਂ ਤੋੜੀਆਂ ਸੀ ਲਾਲ ਲਾਲ।
ਹਾਂ, 1 ਗ੍ਰਾਮ ਦੀ ਮਤਲਬ 1 ਗ੍ਰਾਮ 'ਚ 8 ਰੱਤੀਆਂ ਆਉਂਦੀਆਂ।
ਅੱਛਾ, ਰੱਤੀ ਤੁਸੀਂ ਕੁਆਂਟੀਟੀ ਕਹਿੰਦੇ ਆ, ਸੌਰੀ, ਮੈਂ ਕਿਹਾ ਸ਼ਾਇਦ ਰੱਤੀ।
ਕੁਆਂਟੀਟੀ 125 mg, ਤੇ 125 mg ਦੀਆਂ ਦੇਖ ਲਓ ਕਿੰਨੀਆਂ ਖੁਰਾਕਾਂ ਬਣ ਜਾਣੀਆਂ।
ਠੀਕ ਹੈ, ਠੀਕ ਹੈ।
ਇੱਕ ਚੌਲ।
ਹਾਂ, ਤੇ ਉਹ ਫਿਰ ਜਿਹੜੀ ਆ ਉਹਨੇ ਪਿੱਤੇ ਦੀ ਪੱਥਰੀ ਕੱਢਣੀ ਆ ਤੋੜ ਤੋੜ ਕੇ, ਉਹਨੂੰ ਬਣਨ ਨਹੀਂ ਦੇਣਾ, ਲੀਵਰ ਫੰਕਸ਼ਨ ਸਹੀ ਕਰਨਾ, ਬਾਥਰੂਮ ਦੀ ਸਿਸਟਮ ਜਿਹੜਾ ਉਹ ਅੰਦਰਲਾ ਸਹੀ ਕਰਨਾ, ਯੂਰੀਨਰੀ ਟਰੈਕ ਜਿਹੜਾ ਆ ਉਹਦਾ ਸਾਰਾ ਸਿਸਟਮ, ਮਤਲਬ ਲੀਵਰ ਤੋਂ ਲੈ ਕੇ ਕਿਡਨੀਆਂ ਤੱਕ ਇਹਨੇ ਐਨ ਸੈੱਟ ਕਰ ਦੇਣਾ ਕੰਮ।
ਠੀਕ ਆ, ਠੀਕ, ਓਕੇ, ਠੀਕ ਹੈ। ਕਿਆ ਬਾਤ ਆ, ਦੇਖੋ ਤਾਂ
ਲੈ ਚਿੱਬੜਾਂ ਦੇ ਫਾਇਦੇ ਸੁਣ ਲਓ ਤੁਸੀਂ।
ਤੇ
ਕਿੰਨੀ ਕਮਾਲ ਦੀ ਚੀਜ਼ ਕੁਦਰਤ ਨੇ ਦਿੱਤੀ ਆ। ਤੇ
ਜਦੋਂ ਇਹ 'ਚ ਕੁਟਕੀ ਪੈ ਜਾਂਦੀ ਆ, ਤੇ ਕੁਟਕੀ ਦਾ ਵੈਸੇ ਹੀ ਜਿਹੜੀ ਆ ਲੀਵਰ ਨੂੰ, ਫੈਟੀ ਲੀਵਰ ਨੂੰ ਵੀ ਸਹੀ ਕਰਦੀ ਆ।
ਅੱਛਾ ਜੀ,
ਹਾਂਜੀ ਹਾਂਜੀ।
ਇਹ ਇਦਾਂ ਕੰਬੀਨੇਸ਼ਨ ਬਣਦਾ ਨਾ ਇਹਦਾ।
ਠੀਕ ਹੈ, ਠੀਕ।
ਇਹ ਬਾਜ਼ਾਰ 'ਚ ਹੁਣ ਮਿਲਦਾ ਨਹੀਂ, ਬਾਜ਼ਾਰ 'ਚੋਂ ਇਹਦੀ ਖਾਰ ਮਿਲਣੀ ਕਿਤੇ ਨਹੀਂ। ਜਿੱਦਾਂ ਮੂਲੀ ਖਾਰ ਮਿਲ ਜਾਂਦੀ ਤੁਹਾਨੂੰ, ਸੱਜੀ ਖਾਰ ਮਿਲ ਜਾਂਦੀ, ਪਰ ਇਹ ਨਹੀਂ ਨਾ ਮਿਲਣੀ। ਇਹ ਫਿਰ ਚਲੋ ਹੁਣ ਐਤਕੀ ਬਣਾ ਕੇ ਤੇ ਇਹਦਾ ਹੁਣ ਚਲੋ ਕਰਾਂਗੇ ਜੋ ਵੀ ਆ।
ਕਿ ਆਹ ਦੁਪਹਿਰਾ ਦਿਨ ਦਾ ਟਿਕਿਆ ਦੁਪਹਿਰਾ, ਬੱਦਲ ਬਹੁਤ ਹੋਇਆ, ਮੀਂਹ ਕਿਤੇ ਨਾ ਲੱਗਦਾ ਪੈਂਦਾ ਹੋਣਾ, ਗਰਮੀ ਬਹੁਤ ਹੋਈ
ਪਰ ਹੁੱਟ ਜਾ ਬਹੁਤ ਗਰਮੀ ਆ,
ਹਮ ਵੀ ਪੂਰਾ ਪਿਆ ਹੋਇਆ ਜੀ।
ਹੋਈ ਆ, ਗਰਮੀ ਬਹੁਤ ਹੋਈ ਆ।
ਹਮ ਪੂਰਾ
ਭਾਜੀ ਇੱਧਰ ਅਮਨ ਭਾਜੀ ਦਾ ਅੱਗੇ ਗਰਮੀ ਬਹੁਤ ਮੰਨੀ ਜਾਂਦਾ ਆ, ਆ ਕੇ ਇੱਧਰ ਸਾਡੇ ਵੱਲ
2:30-3 ਦਾ ਟਾਈਮ ਆ।
ਭਰਾਵਾ ਬਹੁਤ ਬੁਰੀ ਹਾਲਤ ਆ।
ਹਨਾ, ਕਿਉਂਕਿ ਇਹ ਰਹਿੰਦੇ ਆ ਕੰਡੀ ਇਲਾਕੇ 'ਚ ਹੈ, ਪਹਾੜਾਂ ਦੇ ਨਾਲ ਨਾਲ ਹੈ। ਤੇ ਭਾਜੀ ਹੁਣਾਂ ਦੇ ਕੋਲ ਚਿੱਬੜ ਮਿਲ ਗਿਆ, ਯਾਨੀ ਪਹਿਲੇ ਦਿਨ ਆਖਿਆ ਸੀ, ਮੈਂ ਕਿਹਾ ਯਾਰ ਚਿੱਬੜਾਂ ਦੀ ਕਿਹੜੀ ਗੱਲ ਹੈ, ਤੋ ਚਿੱਬੜ ਲੈਣ ਦੇਖ ਲਓ ਕਿੱਥੋਂ ਆਏ ਆ ਵੀਰ ਹੁਣੀ ਹੈ।
ਬਿਲਕੁਲ।
ਚਿੱਬੜੋਂ ਤਾਂ ਬਾਬਾ 10 ਪੰਡਾ ਲੈ ਜਾਣ ਜੀ, ਬਹੁਤ ਆ ਚਿੱਬੜ
ਤੇ ਬਹੁਤ
ਹਾਂਜੀ ਹਾਂਜੀ ਹਾਂਜੀ।
ਆਪਣੇ ਜੀ, ਬਹੁਤ ਜ਼ਿਆਦਾ।
ਸ਼ੁਕਰੀਆ ਜੀ, ਧੰਨਵਾਦ। ਵੀਡੀਓ ਚੰਗੀ ਲੱਗੀ ਹੋਵੇ ਇਹਨੂੰ ਸ਼ੇਅਰ ਜ਼ਰੂਰ ਕਰ ਲਈਓ। ਜੁੜੇ ਰਹੋ ਜੀ PR Punjab ਦੇ ਨਾਲ, ਤੇ ਅਗਲੀ ਵੀਡੀਓ ਦੇ ਵਿੱਚ ਜਲਦੀ ਮਿਲਦੇ ਆ। ਤੇ ਇਸ ਵੀਡੀਓ ਨੂੰ ਜਰਾ ਲਾਈਕ ਵਾਲਾ ਬਟਨ ਦੱਬ ਕੇ ਅੱਗੇ ਜਿਹੜਾ ਆ ਉਹ ਸ਼ੇਅਰ ਜ਼ਰੂਰ ਕਰ ਦਿਓ। ਤੇ ਬਹੁਤ ਬਹੁਤ ਸ਼ੁਕਰੀਆ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।